ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਹਲਕਾ Baba Bakala Sahib ਦੇ ਸੀਨੀਅਰ ਆਗੂ ਤੇ ਪਿੰਡ ਖਾਨਪੁਰ ਦੇ ਸਾਬਕਾ ਸਰਪੰਚ ਸਰਬਜੀਤ ਸਿੰਘ ਨੂੰ Akali Dal Waris Punjab ਦੇ ਵੱਲੋਂ ਹਲਕਾ Baba Bakala Sahib ਤੋਂ ਇੰਚਾਰਜ ਥਾਪਿਆ ਗਿਆ। ਇਸ ਮੌਕੇ ਤੇ ਉਹਨਾਂ ਦੇ ਸਮਰਥਕਾਂ ਸਮੇਤ ਇਤਿਹਾਸਕ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਵਿਖੇ ਨਤਮਸਤਕ ਹੋ ਕੇ ਗੁਰੂ ਘਰ ਦਾ ਸ਼ੁਕਰਾਨਾ ਕੀਤਾ ਗਿਆ।
ਅੱਜ Akali Dal Waris Punjab ਦੇ ਜਥੇਬੰਦੀ ਦੇ ਵੱਲੋਂ ਮੈਨੂੰ ਇੱਥੇ ਹਲਕਾ ਇੰਚਾਰਜ ਦੀ ਸੇਵਾ ਜਿਹੜੀ ਆ ਉਹ ਸੌਂਪੀ ਗਈ ਆ। ਇਸ ਕਰਕੇ ਸਾਰੀ ਹਾਈ ਕਮਾਂਡ ਦਾ ਅਤੇ ਸਮੁੱਚੀ ਬਾਬਾ ਬਕਾਲੇ ਹਲਕੇ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਨ ਵਾਸਤੇ ਅਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣ ਵਾਸਤੇ ਇੱਥੇ ਅਸੀਂ ਸੰਗਤ ਸਮੇਤ ਪਹੁੰਚੇ ਆ ਜੀ।
ਕੁੱਲ ਕਿੰਨੇ ਹਲਕਾ ਇੰਚਾਰਜ ਨਿਯੁਕਤ ਕੀਤੇ ਗਏ?
ਪੰਜ ਕੀਤੇ ਜੀ ਫਿਲਹਾਲ। ਪਹਿਲੀ ਸੂਚੀ ਜਿਹੜੀ ਉਹ ਪੰਜਾਂ ਪੰਜ ਹਲਕਾ ਇੰਚਾਰਜਾਂ ਦੀ ਉਹਨਾਂ ਨੇ ਜਾਰੀ ਕੀਤੀ ਹੈ ਜੀ।
ਕਿ ਕੀ ਲੱਗਦਾ ਹੈਗਾ ਕਿ ਹੁਣ ਹਲਕਾ ਬਾਬਾ ਬਕਾਲਾ ਤੋਂ ਸ਼ੁਰੂਆਤ ਹੋਈ ਹੈਗੀ ਹੈ, Baba Bakala Sahib ਤੋਂ ਅੱਗੇ ਕਿੱਥੇ ਕਿੱਥੇ ਜਿਹੜਾ ਹੈਗਾ ਅਗਲੀਆਂ ਨਿਯੁਕਤੀਆਂ ਜਿਹੜੀਆਂ ਅਗਾਂਹ ਹੋਣਗੀਆਂ?
ਬਾਬਾ ਬਕਾਲਾ ਹਲਕਾ ਤੋਂ ਸ਼ੁਰੂਆਤ ਕਰਕੇ ਪੂਰੇ Punjab ਦੇ ਵਿੱਚ ਇੱਕ ਸੌ ਸਤਾਰਾਂ ਦੇ ਇੱਕ ਸੌ ਸਤਾਰਾਂ ਹੀ ਜਿਹੜੇ ਹਲਕਿਆਂ ਦੇ ਵਿੱਚ ਹਲਕਾ ਇੰਚਾਰਜ ਆਉਣ ਵਾਲੇ ਸਮੇਂ ਦੇ ਵਿੱਚ ਲਾਏ ਜਾਣਗੇ, ਤਾਂ ਕਿ ਪੂਰੇ Punjab ਦੇ ਵਿੱਚ ਹੀ ਜਿਹੜੀ ਜਿਹੜੀ ਪਾਰਟੀ ਆ ਸਾਰੇ ਇਲੈਕਸ਼ਨ ਜਿਹੜੀ ਲੜੂਗੀ ਦੋ ਹਜ਼ਾਰ ਸਤਾਈ।
ਕੀ ਲੱਗਦਾ ਹੈਗਾ ਕਿੱਦਾਂ ਦਾ ਰਿਸਪੌਂਸ ਲੋਕਾਂ ਦੇ ਵਿੱਚ ਹੈਗਾ ਪਾਰਟੀ ਨੂੰ, ਕਿਉਂਕਿ ਇੱਕ ਮਾਹੌਲ ਸੀਗਾ ਜਦੋਂ ਅਹ, ਅੰਮ੍ਰਿਤਪਾਲ ਸਿੰਘ ਨੂੰ ਸਾਂਸਦ ਚੁਣਿਆ ਗਿਆ, ਪਰ ਹੁਣ ਕਿਸ ਤਰ੍ਹਾਂ ਦਾ ਮਾਹੌਲ ਦੇਖਦਾ?
ਹੁਣ ਵੀ ਸੇਮ ਹੀ ਮਾਹੌਲ ਆ ਜੀ। ਬਹੁਤ ਅੱਛਾ ਚੰਗਾ ਪਿਆਰ ਸੰਗਤ ਦਾ, ਬਹੁਤ ਉਤਸ਼ਾਹ ਵਾ ਵਿੱਚ ਦਿਲ ਦੇ ਵਿੱਚ ਤੇ ਬਹੁਤ ਵਧੀਆ ਭਾਈ ਸਾਹਿਬ ਨੂੰ ਸਾਰੀ ਸੰਗਤ ਬਹੁਤ ਪਿਆਰ ਕਰਦੀ ਆ। ਤੇ ਇਸ ਕਰਕੇ ਅੱਜ ਤੁਸੀਂ ਦੇਖ ਲਓ ਕਿ ਮੱਥਾ ਟੇਕਣ ਵਾਸਤੇ ਵੀ ਸੰਗਤਾਂ ਹਜ਼ਾਰਾਂ ਦੇ ਵਿੱਚ ਗਿਣਤੀ ਦੇ ਵਿੱਚ ਇੱਥੇ ਪਹੁੰਚੀਆਂ।
ਕਿੰਨੀ ਕੁ ਵੱਡੀ ਜ਼ਿੰਮੇਵਾਰੀ ਸਮਝਦੇ ਹੋ ਜਿਹੜੀ ਤੁਹਾਨੂੰ ਮਿਲ ਰਹੀ ਹੈ, ਵਿਸ਼ਵਾਸ ਜਤਾਇਆ ਗਿਆ ਤੁਹਾਡੇ ਤੇ?
ਇਹ ਬਹੁਤ ਵੱਡੀ ਜ਼ਿੰਮੇਵਾਰੀ ਆ, ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਪਵਿੱਤਰ ਨਗਰੀ Baba Bakala Sahib ਤੋਂ ਇਹ ਮੈਨੂੰ ਇੱਥੋਂ ਸੇਵਾਦਾਰ ਦੀ ਡਿਊਟੀ ਲੱਗੀ ਆ ਤੇ ਇਹ ਬਹੁਤ ਵੱਡੀ ਜ਼ਿੰਮੇਵਾਰੀ ਆ, ਕਿਉਂਕਿ ਇਹ ਸ੍ਰੀ ਗੁਰੂ ਤੇਗ ਪਾਵਨ ਪਵਿੱਤਰ ਧਰਤੀ ਤੋਂ ਸ਼ੁਰੂਆਤ ਕੀਤੀ ਆ ਪਾਰਟੀ ਨੇ ਅਤੇ ਸਾਰੀਆਂ ਹੀ ਇਸੇ ਤਰ੍ਹਾਂ ਹੀ ਜ਼ਿੰਮੇਵਾਰੀ ਬਹੁਤ ਵੱਡੀ ਆ ਤੇ ਪੂਰੀ ਤਨਦੇਹੀ ਦੇ ਨਾਲ ਪੂਰੀ ਦਿਨ ਰਾਤ ਮਿਹਨਤ ਕਰਕੇ ਜਿਸ ਤਰ੍ਹਾਂ ਪਾਰਟੀ ਨੇ ਵਿਸ਼ਵਾਸ ਕੀਤਾ, ਅਸੀਂ ਪਾਰਟੀ ਦੇ ਵਿਸ਼ਵਾਸ ਨੂੰ ਟੁੱਟਣ ਨਹੀਂ ਦੇਵਾਂਗੇ। ਲਗਾਤਾਰ ਮਿਹਨਤ ਕਰਕੇ ਤੇ ਅਸੀਂ ਹਲਕੇ ਦੇ ਵਿੱਚ ਲੰਘ।
ਬੂਥ ਲੈਵਲ ਤੇ, ਪਿੰਡ ਲੈਵਲ ਤੇ ਵੀ ਹੁਣ ਗਾਂਹ ਤੁਸੀਂ ਨਿਯੁਕਤੀਆਂ ਕਰੋਗੇ?
ਬਿਲਕੁਲ ਜੀ, ਹੁਣ ਅਸੀਂ ਹਲਕੇ ਦੇ ਵਿੱਚ ਪਹਿਲਾਂ ਗਿਆਰਾਂ ਮੈਂਬਰੀ ਕਮੇਟੀ ਦਾ ਜਿਹੜਾ ਦੌਰਾ ਇੱਕ ਦੋ ਦਿਨ ਤੋਂ ਹੀ ਸ਼ੁਰੂ ਆ। ਸ਼ਹੀਦੀ ਦਿਹਾੜਿਆਂ ਕਰਕੇ ਅਸੀਂ ਥੋੜੇ ਦਿਨ ਸਾਡਾ ਸਟਾਪ ਆ। ਸ਼ਹੀਦੀ ਦਿਹਾੜੇ ਲੰਘਦੇ ਆ ਸਾਰੀ ਅਸੀਂ ਆਪਣਾ ਜਿਹੜਾ ਵਾ ਉਹ ਹਲਕੇ ਦੇ ਵਿੱਚ ਪੂਰੇ ਜ਼ੋਰ ਸ਼ੋਰ ਦੇ ਨਾਲ ਪੂਰੀ ਟੀਮ ਜਿਹੜੀ ਹੈ ਵਿਚਰਨਾ ਸ਼ੁਰੂ ਕਰ ਦੂਗੀ।
ਵੇਖੋ ਜੀ, ਸਭ ਤੋਂ ਪਹਿਲਾਂ ਤੇ ਅਸੀਂ ਇੱਥੋਂ ਦੀ ਲਈ ਆਪਣੀ Baba Bakala Sahib ਦੀ ਹਲਕੇ ਦੀ ਸੰਗਤ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਪਹਿਲਾਂ ਵੀ ਭਾਈ ਜਦੋਂ ਐਮਪੀ ਸਾਹਿਬ ਦੀ ਇਲੈਕਸ਼ਨ ਬਹੁਤ ਵੱਡੇ ਜੋਸ਼ ਦੇ ਨਾਲ ਇਲੈਕਸ਼ਨ ਲੜੀ, ਤੇ ਹੁਣ ਇਸੇ ਚੀਜ਼ ਨੂੰ ਮੁੱਖ ਰੱਖਦੇ ਹੋਇਆਂ ਸਾਡੀ ਪਾਰਟੀ ਵੱਲੋਂ ਆਪਣੇ ਪੰਜ Punjab ਦੇ ਪੰਜ ਹਲਕਿਆਂ ਦੇ ਦੇ ਵਿਧਾਨ ਸਭਾ ਹਲਕੇ ਉਹਨਾਂ ਦੇ ਹਲਕਾ ਇੰਚਾਰਜ ਨਿਯੁਕਤ ਕੀਤੇ ਗਏ। ਉਹਦੇ ਵਿੱਚ Baba Bakala Sahib ਦਾ ਸਭ ਤੋਂ ਪਹਿਲਾਂ ਹਲਕਾ ਇੰਚਾਰਜ ਨੂੰ ਨਿਯੁਕਤ ਕੀਤਾ ਗਿਆ। ਪਾਰਟੀ ਹਾਈ ਕਮਾਂਡ ਦਾ ਬਹੁਤ ਧੰਨਵਾਦ ਆ। ਉਸੇ ਚੀਜ਼ ਨੂੰ ਅੱਜ ਅਸੀਂ ਮੁੱਖ ਰੱਖਦੇ ਹੋਏ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਦਰਸ਼ਨਾਂ ਦੇ ਦਰਸ਼ਨ ਕਰਨਾ ਹੈ ਔਰ ਮੱਥਾ ਟੇਕਣਾ ਹੈ ਔਰ ਅਰਦਾਸ ਬੇਨਤੀ ਕਰਕੇ ਪਾਤਸ਼ਾਹ ਜੋ ਵੀ ਆਪਣੀ Punjab ਦੀ ਧਰਤੀ ਤੇ ਇਸ ਟਾਈਮ ਤੇ ਹਾਲਾਤ ਬਦਲੇ ਹੋਏ ਬਣੇ ਹੋਏ ਆ, ਉਹਨਾਂ ਨੂੰ ਅਸੀਂ ਤੁਹਾਡੇ ਆਸ਼ੀਰਵਾਦ ਦੇ ਨਾਲ ਬਦਲਣਾ ਚਾਹੁੰਦੇ ਆ। ਤੇ ਸਾਡੀ ਪਾਰਟੀ ਚਾਹੁੰਦੀ ਹੈ ਕਿ Punjab ਦਾ ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਹਾਲਾਤ ਹੋਣ, ਜੋ Punjab ਦੇ ਅਸੀਂ ਕਹਿੰਦੇ ਆ ਸੋਨੇ ਦੀ ਚਿੜੀ ਆ, ਉਸੇ ਤਰ੍ਹਾਂ ਅਸੀਂ Punjab ਨੂੰ ਦੁਬਾਰਾ ਖੜਾ ਕਰਨਾ ਚਾਹੁੰਦੇ ਆ।
ਕੀ ਲੱਗਦਾ ਜਿਵੇਂ ਨਹੀਂ ਤੁਸੀਂ ਹਾਰ ਕੇ ਸਤਾਰਾਂ ਇੱਕ ਸੌ ਸਤਾਰਾਂ ਹਲਕਿਆਂ ਦੀ ਜ਼ਿੰਮੇਵਾਰੀ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਅਸੀਂ ਲੜਾਂਗੇ ਚੋਣ, ਕਿੱਦਾਂ ਦਾ ਰਿਸਪੌਂਸ ਸਮਝਦੇ? ਕਿਉਂਕਿ ਆਪਣੇ ਲੋਕਲ ਹਲਕਾ ਤੁਹਾਡਾ, ਮਤਲਬ ਕਹਿ ਦਈਏ ਕਿ ਜੋ ਐਮਪੀ ਕੰਸਟੀਚੁਐਂਸੀ ਸੀ ਉਹਦਾ ਹਿੱਸਾ ਸੀ ਤਰਨਤਾਰਨ, ਔਰ ਉਸ ਤੋਂ ਬਾਅਦ ਇੱਕ ਸੌ ਸਤਾਰਾਂ ਨੂੰ ਵੀ
ਵੇਖੋ ਜੀ, ਜਿਹੜੀ ਤੁਸੀਂ ਤਰਨਤਾਰਨ ਦੀ ਗੱਲ ਕੀਤੀ ਹੈ ਨਾ, ਤਰਨਤਾਰਨ ਜਿਹੜਾ ਹਾਰਨਾ ਹੈਗਾ ਤੁਹਾਨੂੰ ਆਮ ਹੀ ਪਤਾ ਵੀ ਜਿਹੜੇ ਜਿਮਨੀ ਚੋਣ ਹੁੰਦੀ ਹੈ ਨਾ, ਉਹਦੇ ਵਿੱਚ ਸਰਕਾਰ ਹਰ ਇੱਕ ਹੱਥ ਕੰਡਾ ਅਪਣਾਉਂਦੀ ਹੈ। ਕਿਹੜਾ ਨਾ ਹੱਥ ਕੰਡਾ ਉੱਥੇ ਨਹੀਂ ਅਪਣਾਇਆ? ਇੱਥੋਂ ਤੱਕ ਸਾਡੇ ਵੋਟਰਾਂ ਨੂੰ ਪਰਚਿਆਂ ਤੱਕ ਕੀਤੇ ਆ। ਨਹੀਂ ਤਾਂ ਤੁਸੀਂ ਇੱਕ ਆਪਣੇ ਸਾਡੇ ਤਰਨਤਾਰਨ ਦੇ ਰਿਜ਼ਰਵ ਭਾਈ ਸੁਖਦੇਵ ਸਿੰਘ ਕਾਦੀਆਂ, ਉਹਦੀ ਗੱਡੀ ਨੂੰ ਅੱਗ ਲਾਉਣ ਤੱਕ, ਇਹ ਵੇਖੋ ਅਜੇ ਤੱਕ ਉਹਦਾ ਕੋਈ ਸਪਸ਼ਟੀਕਰਨ ਨਹੀਂ ਆਇਆ ਵੀ ਕੀ ਕਾਰਨ ਬਣਿਆ ਉਹਦਾ। ਤੇ ਪਰ ਅਸੀਂ ਫੇਰ ਵੀ ਆਨੇ ਆ, ਅਸੀਂ ਉਸੇ ਚੀਜ਼ ਨੂੰ ਮੁੱਖ ਰੱਖਦੇ ਹੋਏ ਦੋ ਹਜ਼ਾਰ ਸਤਾਈ ਦੇ ਵਿੱਚ ਇੱਕ ਸੌ ਸਤਾਰਾਂ ਦੇ ਸਤਾਰਾਂ ਹਲਕਿਆਂ 'ਚ ਸਾਡੇ ਕੈਂਡੀਡੇਟ ਅਸੀਂ ਬਿਲਕੁਲ ਤਿਆਰ ਆ। ਜਿਸ ਤਰ੍ਹਾਂ ਅਸੀਂ ਭਾਈ ਸਾਹਿਬ ਨੂੰ ਹਲਕਾ ਇੰਚਾਰਜ ਲਾ ਦਿੱਤਾ ਸਰਬਜੀਤ ਨੂੰ, ਆਉਣ ਵਾਲੇ ਸਮੇਂ ਥੋੜੇ ਹੀ ਸਮੇਂ ਦੇ ਵਿੱਚ ਇੱਕ ਸੌ ਸਤਾਰਾਂ ਦੇ ਸਤਾਰਾਂ ਹਲਕਾ ਇੰਚਾਰਜ ਨਿਯੁਕਤ ਕੀਤੇ ਜਾਣਗੇ। ਔਰ ਅਸੀਂ Punjab ਨੂੰ ਇਹ ਪੂਰਾ ਵਿਸ਼ਵਾਸ ਦਿਵਾਉਂਦੇ ਆ ਕਿ ਆਪਣੇ ਨਾਲ ਅੱਜ ਤੱਕ ਜੋ ਵੀ ਦਿੱਲੀ ਤੋਂ ਪਾਰਟੀਆਂ ਚੱਲੀਆਂ, ਜੋ ਵੀ ਆਪਣੇ ਨਾਲ ਘਾਣ ਹੋਇਆ, ਇਹ ਆਪਾਂ ਨੂੰ ਇੱਕ Punjab ਨੂੰ ਖੇਤਰੀ ਪਾਰਟੀ ਬਹੁਤ ਜ਼ਰੂਰੀ ਆ ਕਿ ਉਹ ਖੇਤਰੀ ਪਾਰਟੀ ਹੋਣੀ ਚਾਹੀਦੀ ਆ ਜਿਹੜੀ Punjab ਦੀ ਗੱਲ ਕਰ ਸਕੇ। ਉਹ ਖੇਤਰੀ ਪਾਰਟੀ ਨਾ ਹੋਵੇ ਜਿਹਨੇ ਦਿੱਲੀ ਨਾਲ ਰੱਜ ਕੇ ਸਾਡੇ Punjab ਨੂੰ ਕੁੱਟਿਆ ਹੋਵੇ, ਬਰਬਾਦ ਕੀਤਾ ਹੋਵੇ, ਤੇ ਅੱਜ ਉਹ ਕਹੇ ਕਿ ਮੈਂ ਇੱਕ ਖੇਤਰੀ ਪਾਰਟੀ ਆ। ਉਹ ਕਦੀ ਖੇਤਰੀ ਪਾਰਟੀ ਨਹੀਂ ਹੋ ਸਕਦੀ। ਖੇਤਰੀ ਪਾਰਟੀ ਉਹ ਜਿਹੜਾ ਇੱਕ ਨੌਜਵਾਨ ਦੁਬਈ ਤੋਂ ਚੱਲ ਕੇ Punjab ਨੂੰ ਬਚਾਉਣਾ, ਉਸੇ ਹੀ ਲੀਹ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਸੋਚ ਦੇ ਨਾਲ ਚੱਲਦੇ ਆ। ਤੇ ਸਭ ਤੋਂ ਪਹਿਲਾਂ ਅਸੀਂ ਜਿਹੜਾ ਆਪਣੇ Punjab ਦੇ ਵਿੱਚ ਛੇਵਾਂ ਦਰਿਆ ਨਸ਼ੇ ਦਾ ਵਗ ਰਿਹਾ ਵਾ, ਉਸ ਨੂੰ ਖਤਮ ਕਰਾਂਗੇ ਜੀ।
ਲੱਗਦਾ ਹੈਗਾ?
ਕਿਸੇ ਪਾਰਟੀ ਨਾਲ ਸੰਭਾਵਨਾ ਹੈਗੀ ਹੈ ਜੀ ਗੱਠਜੋੜ ਦੀ?
ਨਹੀਂ ਜੀ, ਸਾਡੀ ਕਿਸੇ ਪਾਰਟੀ ਨਾਲ ਕੋਈ ਸੰਭਾਵਨਾ ਨਹੀਂ। ਹਾਂ, ਕੋਈ ਚੰਗਾ ਸੁਹਿਰਦ ਜਿਹੜਾ ਕੋਈ ਆਪਾਂ ਨੂੰ ਪਤਾ ਲੱਗਦਾ ਵੀ ਪਾਰਟੀ ਵਿੱਚ ਕੋਈ ਚੰਗਾ ਇਨਸਾਨ ਆ, ਕੋਈ Punjab ਬਾਰੇ ਚੰਗਾ ਸੋਚਦਾ ਵਾ, ਚੰਗੀ ਸੋਚ ਰੱਖਦਾ, ਉਹ ਚਾਹੁੰਦਾ ਵਾ ਵੀ ਸਾਡੇ ਨਾਲ ਚੱਲਣਾ ਚਾਹੁੰਦਾ, ਭਾਈ ਸਾਹਿਬ ਨੂੰ ਸੋਚ ਦੇ ਨਾਲ ਚੱਲ ਕੇ Punjab ਨੂੰ ਬਚਾਉਣਾ ਚਾਹੁੰਦਾ, ਉਹ ਜ਼ਰੂਰ ਸਾਡੇ ਨਾਲ ਚੱਲ ਸਕਦਾ। ਪਰ ਜਿਹੜਾ ਤੁਸੀਂ ਕਹਿੰਦੇ ਕਿਸੇ ਪਾਰਟੀ ਨਾਲ ਕੋਈ ਸਾਡਾ ਸਮਝੌਤੇ ਵਾਲੀ ਗੱਲ ਨਹੀਂ।
ਕੀ ਲੱਗਦਾ, ਖੇਤਰੀ ਪਾਰਟੀ ਨਾਲ ਸ਼ੁਰੂਆਤ ਤੇ ਹੋਈ ਸੀ ਤੁਹਾਡੀ ਐਮਪੀ ਇਲੈਕਸ਼ਨ ਦੇ ਵਿੱਚ, ਬਾਅਦ 'ਚ ਫਿਰ ਟੁੱਟ ਗਈ, ਅਕਾਲੀ ਦਲ ਦੀ ਗੱਲ ਹੋ ਰਹੀ ਹੈ?
ਨਹੀਂ, ਸਾਡੀ ਅਜੇ ਅਸੀਂ ਖੇਤਰੀ ਪਾਰਟੀ, ਉਹ ਅਕਾਲੀ ਦਲ ਵਾਰਿਸ ਪੰਜਾਬ ਦੇ ਆ ਨਾ, ਸਾਡੀ ਕਿਸੇ ਅਕਾਲੀ ਦਲ ਨਾਲ ਕੋਈ ਸਮਝੌਤੇ ਵਾਲੀ ਗੱਲ ਨਹੀਂ, ਕਿਉਂਕਿ ਉਹ ਮੈਂ ਤੁਹਾਨੂੰ ਪਹਿਲਾਂ ਗੱਲ ਦੱਸ ਚੁੱਕਾ ਵਾਂ, ਜਿਹੜਾ ਅਕਾਲੀ ਦਲ ਬਾਦਲ ਕਹਿ ਰਿਹਾ ਕਿ ਮੇਰਾ ਮੈਂ ਖੇਤਰੀ ਪਾਰਟੀ ਆ, ਉਹ ਖੇਤਰੀ ਪਾਰਟੀ ਕਿੱਦਾਂ ਹੋ ਸਕਦੀ ਆ? ਦਸ ਸਾਲ ਤੋਂ ਉਹਨੇ ਆਪਣੇ ਨੈਸ਼ਨਲ ਪਾਰਟੀ ਨਾਲ, ਬੀਜੇਪੀ ਦੇ ਨਾਲ ਗੱਠਜੋੜ ਕਰਕੇ ਰਾਜ ਮਾਣਿਆ ਔਰ
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ।